130 ਕਰੋੜ ਜਨਤਾ ਚੋਂ 30 ਕਰੋੜ ਹੀ ਬਚਣੀ ਹੈ। ਅਸੀਂ 2018-19 ਚ ਕਹਿਣਾ ਸ਼ੁਰੂ ਕਰਤਾ ਸੀ, ਲੋਕ ਹੁਣ ਕਹਿਣ ਲੱਗੇ ਆ। ਸ਼ੰਕਾ ਨਾ ਕਰਿਆ ਕਰੋ। ਇਹ ਜਿਹੜਾ ਕਲਯੁਗ ਦਾ ਸਮਾਂ, ਇਹ ਭਰੋਸੇ ਦਾ ਯੁੱਗ ਹੈ। ਭਰੋਸਾ ਕਰ ਲਓ ਰੱਬ ਤੇ, ਬਹੁਤ ਚੰਗੇ ਰਹੋਗੇ। ਨਹੀਂ ਤਾਂ ਜਿਹੜਾ ਨਿਹਕਲੰਕ ਮਹਾਰਾਜ ਦਾ ਸਮਾਂ, ਉਹਨੂੰ ਕਲੰਕ ਨਹੀਂ ਹੈ ਕੋਈ। ਝੂਠਾ ਬੰਦਾ ਤੇ ਜਿਹੜਾ ਬੰਦਾ ਝੂਠ ਬੋਲਦਾ, ਗੱਲ-ਗੱਲ ਤੇ ਝੂਠ ਬੋਲਦਾ, ਉਹਦਾ ਤਾਂ ਬਚਾਅ ਹੀ ਨਹੀਂ ਹੈ। ਇਹ ਲਿਖਿਆ ਮਹਾਰਾਜ ਨੇ ਵੀ ਸਭ ਤੋਂ ਪਹਿਲਾਂ ਉਹ ਬੰਦਾ ਚੱਕਣਾ ਮਹਾਰਾਜ ਨੇ, ਜਿਹੜਾ ਬੰਦਾ ਝੂਠਾ, ਜਿੱਥੇ ਲੋੜ ਨਹੀਂ ਉੱਥੇ ਵੀ ਝੂਠ ਬੋਲੀ ਜਾਂਦਾ, ਝੂਠ ਹੀ ਬੋਲੀ ਜਾਂਦਾ। ਝੂਠਾ ਬੰਦਾ ਛੱਡਣਾ ਨਹੀਂ ਮਹਾਰਾਜ ਨੇ। ਇਸ ਕਰਕੇ ਨਾਮ ਜਪ ਲਓ। ਇਹ ਆਪਾਂ ਭਾਗਾਂ ਵਾਲੇ ਆ, ਆਪਾਂ ਨੂੰ ਮਹਾਰਾਜ ਨੇ ਸਤਸੰਗ ਦਾ ਸਮਾਂ ਬਖਸ਼ਿਆ। ਮੁੜ ਕੇ ਤਰਸਿਆ ਕਰੋਗੇ ਸਤਸੰਗ ਨੂੰ, ਇਹ ਸਮਾਂ ਨਹੀਂ ਮਿਲਣਾ।
की सड़कें नहीं हैं, बल्कि इस्लामाबाद।
ਇਹ ਮਹਾਰਾਜ ਦੀ ਬਹੁਤ ਕਿਰਪਾ, ਆਪਾਂ ਨੂੰ ਸਮਾਂ ਬਖਸ਼ਿਆ।
दोपहर 2 बजे के करीब ऐसी ज़ालाबारी
ਜਿੰਨਾ ਸਮਾਂ ਸਤਸੰਗ ਵਿੱਚ ਬਤੀਤ ਕਰ ਲਓਗੇ, ਜਿੰਨਾ ਇਕੱਠੇ ਆਪਣੇ ਗਿਆਨ ਗੁਰੂ ਦੇ ਨਾਲ, ਮਹਾਂਪੁਰਖ ਨਾਲ ਸਮਾਂ ਬਤੀਤ ਕਰ ਲਓਗੇ, ਉਹੀ ਚੰਗਾ।